Snow Music Studio. Snow Music Studio. Snow Music Studio.
ਇਹ ਜਨਰਲ ਸੈਕਟਰੀ ਨੇ ਸਾਡੇ।
ਅੱਛਾ, ਨਾਮ ਕੀ ਹੈ ਭਾਜੀ ਤੁਹਾਡਾ?
ਮੇਰਾ ਨਾਮ ਜੀ ਜਸਵਿੰਦਰ ਸਿੰਘ ਖਾਲਸਾ ਜੀ।
ਆ ਜਿਹੜੀ ਬੱਸ ਘੇਰੀ ਆ, ਇਹਦੇ ਬਾਰੇ ਕੀ ਕਹੋਗੇ?
ਇਹ ਦੇਖੋ ਬਿਲਕੁਲ ਨਜਾਇਜ਼ ਹੈ ਜੀ। ਸਾਡੀਆਂ ਵੀ ਟੈਕਸੀਆਂ ਪਰਮਿਟ ਗੱਡੀਆਂ ਨੇ। ਸਾਨੂੰ ਸਰਕਾਰ ਪੰਜਾਹ ਪਰਸੈਂਟ ਸਵਾਰੀਆਂ ਅਲਾਊਡ ਕਰ ਰਹੀ ਹੈ ਜੀ, ਵੀ ਜੇ ਸਾਡੀ ਸਵਾਰੀ ਕੋਈ ਬਾਰਾਂ ਗੱਡੀਆਂ ਸੀਟਰ ਹੈ ਤਾਂ ਉਹ 'ਚ ਛੇ ਸਵਾਰੀਆਂ ਅਸੀਂ ਬਿਠਾ ਸਕਦੇ ਹਾਂ ਜੀ। ਇਹ ਬੱਸ ਵੱਧ ਤੋਂ ਵੱਧ ਬਵੰਜਾ ਸੀਟਰ ਹੋਊ ਜੀ ਜਾਂ ਅਠਤਾਲੀ ਸੀਟਰ ਹੋਊ। ਇਸ ਟਾਈਮ ਇਹ 'ਚ ਅੱਸੀ ਦੇ ਕਰੀਬ ਸਵਾਰੀਆਂ ਨੇ ਜੀ। ਇਹ ਇਹ ਸਰਕਾਰ ਸਾਡੇ ਨਾਲ ਕਿਉਂ ਇੰਨਾ ਵਿਤਕਰਾ ਕਰ ਰਹੀ ਹੈ ਜੀ? ਇਹਨਾਂ ਦੇ ਯਾਰ ਸਾਡੇ ਢਿੱਡ 'ਚ ਕੀ ਫਰਕ ਹੈ, ਸਾਡੇ ਪਰਿਵਾਰਾਂ 'ਚ ਕੀ ਫਰਕ ਹੈ ਜੀ?
ਤੁਸੀਂ ਇਸ ਸੰਬੰਧੀ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਹੈ ਕਿ
ਅੱਜ ਹੀ ਅਸੀਂ ਡੀਸੀ ਸਾਹਿਬ ਨੂੰ ਅਲਟੀਮੇਟਮ ਦੇ ਕੇ ਆਏ ਜੀ ਵੀ ਪੰਦਰਾਂ ਤਰੀਕ ਨੂੰ ਅਸੀਂ ਮੈਡਮ ਰਜੀਆ ਸੁਲਤਾਨਾ ਜੀ ਟਰਾਂਸਪੋਰਟ ਮੰਤਰੀ, ਉਹਨਾਂ ਦਾ ਘਿਰਾਓ ਕਰਾਂਗੇ ਜੀ, ਆਪਣੀਆਂ ਜਾਇਜ਼ ਮੰਗਾਂ ਨੂੰ ਮੁੱਖ ਰੱਖਦੇ ਹੋਏ।
ਕੀ ਮੰਗਾਂ ਨੇ ਤੁਹਾਡੀਆਂ? ਇੱਕ ਦੋ
ਸਾਡੀਆਂ ਮੰਗਾਂ ਇਹੀ ਨੇ ਜੀ, ਸਾਨੂੰ ਵੀ ਮਤਲਬ ਫੁੱਲ ਕੰਪੈਸਿਟੀ ਨਾਲ ਚੱਲਣ ਦੀ ਇਜਾਜ਼ਤ ਦਿੱਤੀ ਜਾਵੇ ਜੀ। ਸਾਡੇ ਜੋ ਟੈਕਸ ਨੇ ਉਹ ਮਾਫ ਕਰੇ ਜਾਣ ਜੀ, ਇੱਕ ਸਾਲ ਦੇ ਜੋ ਵੀ ਕਰੋਨਾ ਦੇ ਦੌਰਾਨ ਸਾਤੋਂ ਲਏ ਗਏ ਨੇ ਜੀ। ਹੁਣ ਅਸੀਂ ਟੈਕਸ ਐਡਵਾਂਸ ਭਰ ਕੇ ਗੱਡੀਆਂ ਘਰੇ ਖੜਾਈ ਖੜੇ ਹਾਂ ਜੀ।
ਹੁਣ ਇਹ ਜਿਹੜੀ ਭਰੀ ਹੋਈ ਬੱਸ ਆ, ਇਹਨੂੰ ਜਾਣ ਦਵੋਗੇ ਤੁਸੀਂ?
ਇਹ ਆਪਦੀ ਸੀਟਿੰਗ ਕਪੈਸਿਟੀ ਤੋਂ ਅੱਧੀਆਂ ਸਵਾਰੀਆਂ ਲੈ ਕੇ ਵਗ ਜੇ ਜੀ। ਕੋਵਿਡ ਪਾਲਣਾ ਕਰਦੀ ਹੋਈ ਸਰਕਾਰੀ ਰੂਲਾਂ ਮੁਤਾਬਕ ਚੱਲੇ ਜੀ, ਸਾਨੂੰ ਕੋਈ ਇਤਰਾਜ਼ ਨਹੀਂ।
ਅਗਰ ਨਹੀਂ ਹੁੰਦੀ ਤਾਂ ਤੁਸੀਂ ਇਸੇ ਤਰੀਕੇ ਨਾਲ ਘੇਰ ਕੇ ਖੜੋਗੇ?
ਨਹੀਂ ਆਏ ਹੁਣ ਅਸੀਂ ਕਿਹੜਾ ਜੀ ਕੋਈ ਬਦਮਾਸ਼ੀ ਕਰਨੀ ਆ, ਸਾਡੀ ਤਾਂ ਬੇਨਤੀ ਹੈ ਜੀ।
बस में बैठे थे, कहाँ जा रहे हो?
क्या नाम है आपका?
बिहार।
बिहार जा रहे थे।
हाँ,
तो कितने लोग बैठे थे इस गाड़ी में?
अभी तो पचास हैं।
पचास है।
हाँ,
तो क्या कितना भाड़ा है, कहाँ से कहाँ जा रहे हो?
अठारह सौ रुपये भरा है।
अच्छा, तो किसने हायर की है ये गाड़ी, किसने किराए पे लिया गाड़ी?
ये मुझे मालूम नहीं है, हम लोग तो लेबर हैं।
आप लेबर का काम करते हो,
जी सर, अभी मास्क घर पे रखा हुआ, अभी खाना खा के आ रहे जा रहे हैं।
आपने मास्क नहीं पहना हुआ।
आपको पता है कि कोरोना का कहर चल रहा है, तो क्या क्या कहोगे इसके बारे में?
बहुत क्या कहूँगा, जो अपना सुरक्षित से जाऊँगा, मास्क लगा के जाऊँगा, कहीं भी जाऊँगा तो ज़्यादा सवारी नहीं होना चाहिए और कम से कम होना चाहिए।
अभी बोल रहे हैं कि ये ठूस ठूस के भरी हुई थी अस्सी सवारियां इसके बीच थी, कितनी थी?
नहीं, अस्सी तो अभी नहीं है, अभी चालीस करीब होगा इसमें।
हाँ, ये पूरी फुल होके जाएगी।
चार ये फुल तो ये नहीं पता फुल होके जाएगी कि हाफ जाएगी।
कितने कितने लोग बैठेंगे इसमें? कितने लोग बैठेंगे?
ये ऐसी साठ पचास।
साठ साठ पचास लोग हो।
हाँ बस।
अभी आप अंदर बैठे हो, कोई एसी नहीं चल रहा है, आपको पता नहीं है बीमारी कितनी खतरनाक चल रही है।
इसको तो बोले एसी चलाने के लिए, चलाएगा तभी तो।
कितना किराया लिया आपसे?
अठारह सौ रुपये बोल रहा है।
एक बंदे का अठारह सौ।
हाँ।
ਹਾਂਜੀ ਬਾਈ ਜੀ, ਨਾਮ ਕੀ ਹੈ? ਬੋਲੋ ਇੱਕ ਵਾਰ।
ਗੁਰਮੇਲ ਸਿੰਘ ਜੀ।
ਬਾਈ ਜੀ, ਅੱਜ ਇਹ ਬੱਸ ਕਿੱਥੋਂ ਤੋਂ ਕਿੱਥੇ ਜਾ ਰਹੀ ਹੈ?
ਇਹ ਭਵਾਨੀਗੜ੍ਹ ਤੋਂ ਉੱਧਰ ਜਾਣਾ ਜੀ, ਪੂਰਨੀਆ ਜੀ, ਬਿਹਾਰ।
ਕਿੰਨਾਂ ਨੂੰ ਲੈ ਕੇ ਜਾ ਰਹੇ ਹੋ ਤੁਸੀਂ?
ਇਹ ਲੇਬਰ ਵਾਲਿਆਂ ਨੂੰ।
ਲੇਬਰ ਕਲਾਸ ਨੂੰ।
ਹਾਂਜੀ।
ਕਿੰਨੇ ਸੀਟਾਂ ਦੀ ਕਪੈਸਿਟੀ ਹੈ ਆਪਣੀ?
ਇਹ 'ਚ ਪਤਾ ਕੀ ਹੈ, ਅੱਜ ਮੈਂ ਤਾਂ ਪਹਿਲੀ ਦਫਾ ਆਇਆ ਇਹ ਗੱਡੀ 'ਤੇ, ਸਲੀਪਰ ਹੈ, ਮੈਨੂੰ ਪਤਾ ਨਹੀਂ। ਮੈਂ ਪਹਿਲਾਂ ਉਹ ਜਿਹੜੀ ਰੂਟ ਵਾਲੀ ਗੱਡੀ ਚਲਾਉਂਦਾ ਸੀ, ਉਹ ਚਲਾਉਂਦਾ ਸੀਗਾ।
ਠੀਕ ਨਹੀਂ ਬਾਈ ਜੀ, ਵੈਸੇ ਹੀ ਕਿੰਨੀ
ਵੈਸੇ ਇਹ 'ਚ ਕਿੰਨੇ ਬਹਿ ਜਾਂਦੇ ਆਪਣੀ ਗੱਡੀ 'ਚ?
ਪੰਜਾਹ ਕੁ ਬੰਦੇ ਬਹਿ ਜਾਂਦੇ ਆ।
ਪੰਜਾਹ ਕੁ ਬੰਦੇ ਬਹਿੰਦੇ ਜੀ।
ਪੰਜਾਹ ਦੀ ਕਪੈਸਿਟੀ, ਕਿੰਨੇ ਅੱਜ ਲੈ ਕੇ ਜਾਓਗੇ ਤੁਸੀਂ?
ਪੰਜਾਹ ਹੀ ਲੈ ਕੇ ਜਾਵਾਂਗੇ।
ਇੱਥੋਂ ਤਾਂ ਹਾਲੇ ਪੱਚੀ ਪੰਜਾਹ ਹੀ ਲੈ ਕੇ ਜਾਵਾਂਗੇ ਜੀ, ਪੱਚੀ ਬੰਦੇ।
ਇਹ ਸਰਕਾਰ ਦੀਆਂ ਗਾਈਡਲਾਈਨਸ ਨੇ ਵੀ ਉਦੋਂ ਹਾਫ ਲੈ ਕੇ ਜਾਣੀ ਹੈ।
ਉਹ ਤਾਂ ਹੈਗਾ ਹੀ ਹੈ ਜੀ ਫਿਰ।
ਸਰ, ਰਸਤੇ ਦੇ ਵਿੱਚ ਤੁਹਾਨੂੰ, ਜਿਵੇਂ ਤੁਸੀਂ ਪਹਿਲਾਂ ਵੀ ਚੈੱਕ ਲਾਉ, ਰਸਤੇ ਦੇ ਵਿੱਚ ਤੁਹਾਨੂੰ ਕੋਈ ਨਹੀਂ ਘੇਰਦਾ?
ਹਾਂਜੀ। ਨਹੀਂ, ਘੇਰਦੇ, ਚੈੱਕ ਕਰਦੇ ਆ ਨਾਕਿਆਂ ਤੇ।
ਕਿਵੇਂ ਕਿਵੇਂ ਫਿਰ ਕਿਵੇਂ ਨਿਕਲਦੇ ਹੋ ਉੱਥੋਂ?
ਨਿੱਕ ਉਹ ਤਾਂ ਇਹਨਾਂ ਦੇ ਆਧਾਰ ਕਾਰਡ ਵਗੈਰਾ ਦਿਖਾ ਕੇ ਵੀ ਲੇਬਰ ਵਾਲੇ ਆ ਜੀ, ਤੇ ਉਹ ਕਰਦੇ।
ਨਹੀਂ, ਆਧਾਰ ਕਾਰਡ ਤਾਂ
ਨਹੀਂ,
ਹਾਂਜੀ
ਮਤਲਬ ਕਿ ਜਿਵੇਂ ਗੈ
ਕਪੈਸਿਟੀ ਦੀ ਗੱਲ ਕਰਦੇ ਹਾਂ ਆਪਾਂ, ਕਪੈਸਿਟੀ ਹਾਫ ਲੈ ਕੇ ਜਾਣੀ ਹੈ, ਸਰਕਾਰ ਦੀਆਂ ਗਾਈਡਲਾਈਨਸ
ਹਾਂਜੀ ਹਾਂਜੀ
ਉਹ ਉਹ
ਨੇ,
ਹਾਂਜੀ
ਕਿਵੇਂ ਕੱਢਦੇ ਹੋ?
ਟੈਕਸੀ ਵਾਲੇ ਪਾਲਣ ਕਰ ਰਹੇ ਨੇ, ਇਹ ਕਹਿ ਰਹੇ ਨੇ ਅਸੀਂ ਪਾਲਣਾ ਕਰਦੇ ਹਾਂ, ਪਰ ਤੁਸੀਂ ਨਹੀਂ ਕਰ ਰਹੇ।
ਹਾਂਜੀ ਹਾਂਜੀ ਹਾਂਜੀ। ਅਸੀਂ ਨਹੀਂ ਕਰ ਰਹੇ, ਉਹ ਗੱਲ ਤੁਹਾਡੀ ਸਹੀ ਹੈ। ਜਦੋਂ ਹੁਣ ਪੀ ਆਰ ਟੀ ਸੀ ਵਾਲੇ ਵਿੱਚ, ਮੈਂ ਤੁਸੀਂ ਹੁਣ ਚੱਲ ਵੜੋ ਰੋਡ 'ਤੇ, ਪੱਚੀ ਸਵਾਰੀਆਂ ਲੈ ਕੇ ਜਾਂਦੇ, ਉਹਨਾਂ 'ਚ ਵੀ ਵੱਧ ਹੁੰਦੀ ਹੈ।
ਠੀਕ ਹੈ, ਤੇ ਤੁਸੀਂ
ਸਰ, ਬੰਦਿਆਂ ਦੇ ਮਾਸਕ ਵੀ ਨਹੀਂ ਪਾਏ ਹੋਏ ਬੱਸ 'ਚ, ਜਿਹੜੇ ਤੁਹਾਡੇ ਬੰਦੇ ਨੇ, ਕਿਸੇ ਦੇ ਵੀ ਭਈਏ ਦੇ ਮਾਸਕ ਨਹੀਂ ਪਾਇਆ ਹੋਇਆ।
ਹਾਂਜੀ। ਮਾਸਕ ਵੀਰੇ ਉਹ ਥੱਲੇ ਤੁਹਾਨੂੰ ਉਹ ਵਿੱਚ ਗਰਮੀ ਕਰਕੇ ਨਹੀਂ ਪਾਏ ਹੋਣੇ, ਨਹੀਂ ਸਾਰਿਆਂ ਦੇ ਆ, ਬਿਲਕੁਲ ਸਾਰਿਆਂ ਦੇ ਹੈਗੇ।
ਇੰਨੇ ਬੰਦੇ ਤੁਸੀਂ ਬੰਦ ਬੱਸ ਦੇ ਵਿੱਚ ਬਿਠਾਏ ਹੋਏ ਐ।
ਹਾਂਜੀ। ਬੰਦ ਨਹੀਂ ਬਾਈ ਜੀ, ਏਸੀ ਤੁਹਾਡੇ ਸਾਹਮਣੇ ਸਟਾਰਟ ਸੀਗੀ ਗੱਡੀ ਜਦੋਂ ਆਏ ਆ।
ਨਹੀਂ, ਫਿਰ ਹੁਣ ਤਾਂ ਅਸੀਂ ਏਸੀ ਜਦੋਂ ਚੱਲ ਰਿਹਾ ਸੀ, ਜਦੋਂ ਆਪਾਂ ਵੀਡੀਓ ਬਣਾਈ ਹੈ, ਬਿਲਕੁਲ ਬੰਦ।
ਬਾਈ ਬਾਈ ਜੀ ਉਹ ਦੇਖੋ ਗੱਡੀ ਹਲੇ ਵੀ ਉਹ ਕਰੀ, ਹੁਣ ਕਾਹਨੂੰ
ਤੁਸੀਂ
ਆ ਹੁਣੇ ਤੁਹਾਡਾ
ਕਰੀਏ ਵੱਡੇ ਵੀਰ ਯਾਰ।
ਤੁਸੀਂ ਕਰੋਨਾ ਕਰੋਨਾ ਗਾਈਡਲਾਈਨ ਦੀ ਪਰਵਾਹ
ਬਾਈ, ਜਦ ਅਸੀਂ ਪਹਿਲਾਂ ਆਏ ਉਦੋਂ ਬੰਦੇ ਦੀ ਵੀਰੇ।
ਕਦੋਂ ਉਦੋਂ ਤਾਂ ਪਹਿਲਾਂ।
ਕਰੇ ਬਿਨਾ, ਤੁਸੀਂ ਕਰੋਨਾ ਗਾਈਡਲਾਈਨ ਦੀ ਪਰਵਾਹ ਕਰੇ ਬਿਨਾ ਤੁਸੀਂ ਪੰਜਾਹ ਬੰਦੇ ਲੈ ਕੇ ਜਾਓਗੇ, ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਹਾਂ, ਅਸੀਂ ਨਹੀਂ ਕਹਿ ਰਹੇ ਜੀ, ਅਸੀਂ ਨਹੀਂ ਕਹਿ ਰਹੇ ਵੀ ਅਸੀਂ ਲੈ ਕੇ ਜਾਵਾਂਗੇ, ਠੀਕ ਹੈ ਨਾ ਜੀ? ਜਿੰਨੇ ਸੀਮਤ ਆ ਉਨੇ ਹੀ ਲੈ ਕੇ ਜਾਵਾਂਗੇ। ਹਾਂਜੀ।
ਯੂਨੀਅਨ।
ਉਰੇ ਆ ਜਾਓ।
ਬਾਈ ਜੀ, ਕੀ ਨਾਮ ਹੈ ਤੁਹਾਡਾ
ਮੈਂ ਬਲਜਿੰਦਰ ਸਿੰਘ ਹਾਂ ਜੀ, ਮੈਂ ਆਜ਼ਾਦ ਟੈਕਸੀ ਯੂਨੀਅਨ ਤੋਂ ਜ਼ਿਲ੍ਹਾ ਸੰਗਰੂਰ ਦਾ ਪ੍ਰਧਾਨ ਹਾਂ।
ਪ੍ਰਧਾਨ ਆ ਸਾਡੇ ਬੁਲਾਏ
ਅੱਜ ਅੱਜ ਦਾ ਜਿਹੜਾ ਮਸਲਾ ਹੈ ਜੀ, ਪੰਜਾਬ ਸਰਕਾਰ ਦੀ ਗਾਈਡਲਾਈਨ ਦੇ ਮੁਤਾਬਕ ਕੋਈ ਵੀ ਜੇਕਰ ਟੈਕਸੀ ਗੱਡੀ ਸਵਾਰੀ ਲੈ ਕੇ ਜਾਂਦੀ ਹੈ ਤਾਂ ਉਹਨੂੰ ਪੰਜਾਹ ਪਰਸੈਂਟ ਸਵਾਰੀ ਲੈ ਕੇ ਜਾਣ ਦੀ ਆਗਿਆ, ਪਰ ਸਾਡੇ ਉੱਥੇ ਵੀ ਸਾਡੇ ਨਾਲ ਧੱਕਾ ਕੀਤਾ ਜਾਂਦਾ, ਸਾਡੇ ਟੈਕਸੀ ਡਰਾਈਵਰ ਵੀਰਾਂ ਨਾਲ ਸਾਡੇ ਮੋਟੇ ਚਲਾਨ ਕੀਤੇ ਜਾਂਦੇ ਆ।
ਤੇ ਅੱਜ ਦਾ ਕੀ ਮਸਲਾ ਹੈਗਾ ਜੀ ਉਹਦੇ ਬਾਰੇ?
ਉਹਦੇ ਰੋਸ ਦੇ ਵਿੱਚ ਅੱਜ ਅਸੀਂ ਇੱਕ ਇਹ ਬੱਸ ਹੈ ਜਿਹੜੀ ਭਵਾਨੀਗੜ੍ਹ ਰੋਕੀ ਹੈ। ਇਹਦੇ ਵਿੱਚ ਅੱਸੀ ਤੋਂ ਸੌ ਦੇ ਕਰੀਬ ਸਵਾਰੀਆਂ ਨੇ ਜਿਹੜੀਆਂ ਵਿੱਚ ਬੈਠੀਆਂ ਨੇ। ਅਸੀਂ ਪੰਜਾਬ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ ਕਿ ਜੇਕਰ ਤੁਹਾਡੇ ਰਿਸ਼ਤੇਦਾਰ ਤੁਹਾਡੇ ਕਾਰਪੋਰੇਟ ਘਰਾਣਿਆਂ ਦੇ ਪਰਿਵਾਰ ਨੇ ਤਾਂ ਸਾਡੇ ਟੈਕਸੀ ਆਪਰੇਟਰ ਵੀਰਾਂ ਦੇ ਵੀ ਪਰਿਵਾਰ ਨੇ, ਕਿਉਂਕਿ ਪਿਛਲੇ ਲੋਕਡਾਊਨ ਤੋਂ ਲੈ ਕੇ ਪੰਜਾਬ ਸਰਕਾਰ ਨੇ ਸਾਨੂੰ ਅਜੇ ਤੱਕ ਕੋਈ ਵੀ ਸਹੂਲਤ ਨਹੀਂ ਦਿੱਤੀ, ਜਦ ਕਿ ਕਾਰਪੋਰੇਟ ਘਰਾਣਿਆਂ ਦੀਆਂ ਬੱਸਾਂ ਨੂੰ ਛਿਆਹਠ ਕਰੋੜ ਰੁਪਈਆ ਛੱਡਿਆ ਗਿਆ ਤੇ ਟੈਕਸੀ ਜਿਹੜੇ ਆਪਰੇਟਰ ਵੀਰ ਆ ਉਹਨਾਂ ਦਾ ਜਿਹੜਾ ਬਣਦਾ ਟੈਕਸ ਆ ਉਹ ਅੱਠ ਕਰੋੜ ਆ ਸਿਰਫ, ਉਹ ਨਹੀਂ ਛੱਡਿਆ ਗਿਆ। ਸਾਥੋਂ ਸਮੇਤ ਪਲੰਟੀ ਟੈਕਸ ਆ ਜਿਹੜੇ ਉਹ ਲਏ ਗਏ ਆ।
ਨਹੀਂ, ਅੱਜ ਜਿਹੜੀ ਬੱਸ ਘੇਰੀ ਆ, ਬੱਸ ਜਿਹੜੀਆਂ ਸਵਾਰੀਆਂ ਨੇ ਕਿੱਥੇ ਦੀਆਂ ਨੇ, ਕਿੱਥੇ ਜਾਣ ਵਾਲੀਆਂ ਨੇ?
ਇਹ ਸਾਰੀਆਂ ਜੀ ਯੂਪੀ ਜਾ ਰਹੀਆਂ ਨੇ ਜੀ, ਇਹ ਤੋਂ ਪਹਿਲਾਂ ਵੀ ਦੋ ਬੱਸਾਂ ਨੇ ਜਿਹੜੀਆਂ ਭਰ ਕੇ ਚਲੀਆਂ ਗਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਬੱਸ ਦਾ ਜਿਹੜਾ ਨੰਬਰ ਹੈ, ਉਹ ਰਾਜਸਥਾਨ ਦਾ ਹੈ।
ਇਹਨਾਂ ਕੋਲ ਕੋਈ ਪਰਮਿਸ਼ਨ ਜਾਂ ਕੋਈ ਪਰਮਿਟ ਵਗੈਰਾ?
ਨਹੀਂ ਜੀ, ਅਜਿਹਾ ਕੁਝ ਨਹੀਂ ਹੈ ਜੀ।
ਕੁਛ ਨਹੀਂ ਹੈ ਜੀ, ਬਾਕੀ ਪੁੱਛੋ ਇਹਨਾਂ ਨੂੰ।
ਇਹਨਾਂ ਕੋਲੇ ਕੋਈ ਪਰਮਿਸ਼ਨ, ਕੋਈ ਪਰਮਿਟ ਨਹੀਂ ਹੈ। ਇਹ ਰਾਜਸਥਾਨ ਦੀ ਬੱਸ ਆ। ਇਹ ਮੈਂ ਦੱਸਣਾ ਚਾਹੂੰਗਾ ਕਿ ਡਬਲ ਸਟੋਰੀ ਬੱਸ ਹੈ। ਪੰਜਾਬ ਸਰਕਾਰ ਡਬਲ ਸਟੋਰੀ ਬੱਸ ਨੂੰ ਇਜਾਜ਼ਤ ਨਹੀਂ ਦਿੰਦੀ ਪੰਜਾਬ 'ਚ ਚੱਲਣ ਦੀ।
ਨਹੀਂ, ਹੁਣ ਹੁਣ ਤੁਸੀਂ ਕੀ ਕਰਨਾ ਚਾਹੋਗੇ?
ਅਗਲਾ ਕੀ ਐਕਸ਼ਨ ਹੈ ਤੁਹਾਡਾ?
ਅਸੀਂ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਕਿ ਜਿਵੇਂ ਇਹ ਬੱਸਾਂ ਨੂੰ ਕੰਮ ਕਰਨ ਦੀ ਆਗਿਆ ਦਿੱਤੀ ਗਈ ਆ ਜਾਂ ਛੋਟ ਦਿੱਤੀ ਗਈ ਆ, ਸਾਨੂੰ ਵੀ ਆਪਣਾ ਪਰਿਵਾਰ ਪਾਲਣ ਦੇ ਲਈ, ਸਾਨੂੰ ਵੀ ਫੁੱਲ ਕਪੈਸਿਟੀ ਨਾਲ, ਸਾਨੂੰ ਜਿਵੇਂ ਇਹ ਬੱਸਾਂ ਭਰ ਭਰ ਜਾ ਰਹੀਆਂ ਨੇ, ਸਾਨੂੰ ਵੀ ਕੰਮ ਕਰਨ ਦੀ ਇਜਾਜ਼ਤ ਦਿੱਤੀ ਜਾਵੇ ਤਾਂ ਕਿ ਅਸੀਂ ਆਪਣੀ ਜਿਹੜੀ ਰੋਜੀ ਰੋਟੀ ਆ, ਜਿਹੜਾ ਆਪਣਾ ਪਰਿਵਾਰ ਆ, ਉਹ ਪਾਲ ਸਕੀਏ। ਕਿਉਂਕਿ ਸਾਡੀਆਂ ਜਿਹੜੀਆਂ ਟੈਕਸੀ ਗੱਡੀਆਂ ਨੇ, ਉਹ ਸਾਰੀਆਂ ਲੋਨ ਦੇ ਉੱਤੇ ਆ ਤੇ ਜਿਹੜੇ ਸਾਡੇ ਵਿਆ- ਬੈਂਕ ਨੇ, ਉਹ ਸਾਡੇ ਤੋਂ ਵਿਆਜ ਦੇ ਉੱਪਰ ਵਿਆਜ ਆ ਜਿਹੜਾ ਵਸੂਲ ਕਰ ਰਹੇ ਨੇ।
ਹੁਣ ਹੁਣ ਤੁਸੀਂ ਬੱਸਾਂ ਨੂੰ
ਅਗਲੀ ਰਣਨੀਤੀ ਕੀ ਹੈ ਤੁਹਾਡੀ?
ਅਗਲੀ ਇਹ ਹੈ ਜੀ, ਜੇਕਰ ਇਹ ਧੱਕਾ ਸਾਡਾ ਇਦਾਂ ਹੀ ਚੱਲਦਾ ਰਿਹਾ ਤਾਂ ਮੈਂ ਪਹਿਲਾਂ ਇਹ ਪ੍ਰੈਸ ਰਾਹੀਂ ਦੱਸਣਾ ਚਾਹੂੰਗਾ ਸਾਰਿਆਂ ਨੂੰ ਕਿ ਆਜ਼ਾਦ ਟੈਕਸੀ ਯੂਨੀਅਨ ਪੰਜਾਬ ਵੱਲੋਂ ਪੰਦਰਾਂ ਤਰੀਕ ਨੂੰ ਮੈਡਮ ਰਜ਼ੀਆ ਸੁਲਤਾਨਾ ਜੋ
ਜਾਣ ਦਓਗੇ?